ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਅੱਜ 5 ਜੁਲਾਈ 2025 ਆ, 6 ਜੂਨ ਦੀ ਬਿਜਾਈ ਕੀਤੀ DSR ਦੇ ਨਾਲ 1718 ਬਾਸਮਤੀ ਤੁਹਾਡੇ ਸਾਹਮਣੇ ਆ। ਜਿਸ ਤਰ੍ਹਾਂ ਕਿ ਹਮੇਸ਼ਾ ਮੈਂ ਕਹਿੰਦਾ ਆ ਕਿ ਜਿਹੜੇ DSR ਦੇ ਮਾਹਿਰ ਕਿਸਾਨ ਨੇ, ਉਹ 30 ਦਿਨਾਂ ਦੇ ਵਿੱਚ ਵਿੱਚ ਆਪਣਾ ਨਦੀਨ ਪ੍ਰਬੰਧ ਤੇ ਦੋ ਯੂਰੀਆ ਵੀ ਮੁਕੰਮਲ ਕਰ ਲੈਂਦੇ ਆ। ਤੇ ਵੇਲੇ ਦੀ ਨਮਾਜ਼ ਤੇ ਕੋਇਲੇ ਦੀਆਂ ਟੱਕਰਾਂ ਹੁੰਦੀਆਂ DSR ਦੇ ਵਿੱਚ। ਸਮੇਂ ਸਿਰ ਨਦੀਨ ਪ੍ਰਬੰਧ ਜਿਹੜਾ ਕਰਨਾ ਆ, ਛੋਟੀ ਸਟੇਜ ਤੇ ਨਦੀਨ ਨੂੰ ਫੜਨਾ, ਉਹ ਬਾਅਦ ਵਿੱਚ ਤੁਹਾਨੂੰ ਬਹੁਤ ਸੌਖਿਆਂ ਕਰਦਾ ਆ, ਨਹੀਂ ਤੇ ਬਾਅਦ 'ਚ ਪਰੇਸ਼ਾਨੀਆਂ ਖੜ੍ਹੀਆਂ ਹੁੰਦੀਆਂ। ਐਸ ਦੇ ਵਿੱਚ ਵੀ 6 ਕੁ ਦਿਨ ਸਪਰੇਅ ਲੇਟ ਹੋ ਗਈ ਸੀ। ਫਾਈਨਲੀ ਆਹ ਦੇਖੋ ਤੁਸੀਂ, ਨੋਵਾਲੈਕਟ ਦੀ ਸਪਰੇਅ ਕੀਤੀ ਆ ਕੋਰਟੇਵਾ ਕੰਪਨੀ ਦੀ। 1718 ਦੇ ਵਿੱਚੋਂ ਚੱਕ ਫੱਟੇ ਦਿੱਤੇ ਉਹਨੇ ਸਾਰੇ। ਦੇਖ ਰਹੇ ਜੇ ਨਦੀਨ ਸਾਰਾ, ਉਹ ਬਿਲਕੁਲ ਆਹ ਹਾਲਾਤ ਹੋ ਗਏ ਆ ਗਲ ਕੇ ਥੱਲੇ। ਤੇ ਜਿੱਦਣ ਸਪਰੇਅ ਕੀਤੀ ਆ ਤੇ ਅੱਜ ਇਹਨੂੰ ਹੁਣ ਮੋਟਰ ਦਾ ਭਰਵਾਂ ਪਾਣੀ ਦਿੱਤਾ ਜਾ ਰਿਹਾ। ਪਹਿਲਾਂ ਬਾਰਿਸ਼ ਦਾ ਹੀ ਪਾਣੀ ਲੱਗਾ ਸੀਗਾ। ਬਹੁਤ ਹੀ ਸੋਹਣੀ ਗਰੋਥ, ਬਹੁਤ ਵਧੀਆ ਤਰੀਕੇ ਨਾਲ ਜਿਹੜੀ ਆ ਇਹ 1718 ਖੜ੍ਹੀ ਆ। ਹੁਣ ਨਾਲ ਹੀ ਮੈਂ ਤੁਹਾਨੂੰ 5 ਕਿੱਲੇ 1718 ਤੇ 5 ਕਿੱਲੇ ਹੀ ਆਹ ਹੈਗੀ ਆ 1692। ਕਿਤੇ ਕੋਈ ਕੱਖ ਦਾ ਨਿਸ਼ਾਨ ਨਹੀਂ ਗਾ, ਨਦੀਨ ਪ੍ਰਬੰਧ ਬਿਲਕੁਲ ਵਧੀਆ ਹੋ ਗਿਆ ਆ। ਤੇ ਲੋੜ ਹੁਣ ਇਹਨੂੰ ਹੈਗੀ ਆ ਉੱਲੀ ਰੋਗਾਂ ਤੋਂ ਬਚਾਉਣ ਦੀ। ਵੈਸੇ ਤੇ DSR ਦੇ ਵਿੱਚ ਝੰਡਾ ਰੋਗ, ਬਕਾਨਾ, ਫੁੱਟ ਰੌਟ ਜਿਹਨੂੰ ਕਹਿੰਦੇ, ਆਉਂਦਾ ਨਹੀਂ ਗਾ, ਪਰ ਫਿਰ ਵੀ ਪ੍ਰੀਕਾਸ਼ਨਰੀ ਇਹਦੀ ਟਰੀਟਮੈਂਟ ਵੀ, ਇਹਦੀ ਸੀਡ ਟਰੀਟਮੈਂਟ ਵੀ ਜੇ ਤੁਸੀਂ ਬਾਇਓ ਫੰਗੀਸਾਈਡ ਨਾਲ ਕੀਤੀ ਹੋਈ ਆ, ਜਿਵੇਂ ਸੰਜੀਵਨੀ, ਬਾਇਓ ਹਰਜ ਜਾਂ ਐਗਨੋਰ ਦੇ ਨਾਲ, ਤਾਂ ਬਹੁਤ ਵਧੀਆ ਆ, ਨਹੀਂ ਤਾਂ ਫਿਰ ਇਹਦੇ ਵਿੱਚ ਪਾਇਆ ਜਾ ਸਕਦਾ। ਔਰ ਬਹੁਤ ਮਾੜੀਆਂ ਜ਼ਮੀਨਾਂ ਦੇ ਵਿੱਚ ਤੁਸੀਂ ਪਹਿਲੀ ਯੂਰੀਆ ਦੇ ਵਿੱਚ ਅਗਰ ਜ਼ਿੰਕ ਪਾ ਚੁੱਕੇ ਜੇ ਤੇ ਦੂਜੀ ਯੂਰੀਆ ਦੇ ਵਿੱਚ ਗ੍ਰਿਫਨ ਜਿਹੜਾ ਆ 4 ਕਿਲੋ ਦਾ ਪੈਕਟ, ਉਹ ਪਾ ਸਕਦੇ ਜੇ। ਬਹੁਤ ਸ਼ਾਨਦਾਰ ਰਿਜ਼ਲਟ ਹੁੰਦੇ ਆ, ਕਿਉਂਕਿ ਇਸ ਬਾਸਮਤੀ ਨੂੰ ਯੂਰੀਆ ਜਿਹੜੀ ਆ ਦੋ ਦੋ ਬੋਰੀਆਂ ਦੀ ਲੋੜ ਆ, ਉਹ ਵੀ ਤਿੰਨ ਕਿਸ਼ਤਾਂ ਦੇ ਵਿੱਚ। ਸੋ ਆਪਾਂ ਜ਼ਿੰਕ ਦੇਣੀ ਆ ਤੇ ਕੰਸੋਰਟੀਆ ਦੇਣੇ ਆ, ਜਿਹੜੇ ਕਿ ਜ਼ਮੀਨ ਦੀ ਤਾਕਤ ਇਹਦੀਆਂ ਜੜ੍ਹਾਂ ਨੂੰ ਦੇਣ। ਇੰਨੀ ਕੁ ਗੱਲ ਆ। ਆਹ ਸਾਰਾ ਦੇਖੋ ਕਿੰਨੀ ਸ਼ਾਨਦਾਰ। ਇੱਕ ਮੋਟਰ ਉੱਧਰ ਚੱਲ ਰਹੀ ਆ ਤੇ ਇੱਕ ਆਹ ਚੱਲ ਰਹੀ ਆ।
ਅਗੇਤੀਆਂ ਲੱਗੀਆਂ ਬਾਸਮਤੀਆਂ ਨੂੰ ਫੁੱਟ ਰੋਟ ਆ ਗਿਆ ਹੈ। ਉਹ ਤੁਹਾਨੂੰ ਬੇਨਤੀ ਆ ਵੀ ਉਹਨੂੰ ਬਚਾ ਲਓ। 2-2 ਕਿਲੋ ਜਾਂ ਸੰਜੀਵਨੀ ਜਾਂ ਬਾਇਓਹਰਜ਼ ਜਾਂ ਐਗਨੋਰ ਜਿਹੜਾ ਹੈ ਉਹ ਪਾ ਲੋਗੇ ਤਾਂ ਉਹੀ ਸਭ ਤੋਂ ਬੈਸਟ ਸੋਲੂਸ਼ਨ ਹੈ ਇਹਦਾ। ਸੋ ਆਹ ਕੁੱਲ ਮਿਲਾ ਕੇ ਆਹ ਤਸਵੀਰ ਆ। ਆਹ 5 ਕਿੱਲੇ ਇੱਧਰ ਨੂੰ 1692 ਤੇ ਉਧਰ 1718। ਬਹੁਤ ਸੋਹਣਾ ਨਦੀਨ ਪ੍ਰਬੰਧ ਹੋ ਗਿਆ। ਬਸ DSR ਦੇ ਵਿੱਚ ਨਾ ਤੁਹਾਡੀ ਸੋਚ, ਸਿੱਖਿਆ, ਸਿਖਲਾਈ ਤੇ ਵਿਸ਼ਵਾਸ ਮਜ਼ਬੂਤ ਹੋਣਾ ਚਾਹੀਦਾ ਆ। ਬਾਕੀ ਉਹਦੇ ਫਾਇਦੇ ਹੀ ਫਾਇਦੇ ਆ। ਇਨਪੁਟ ਕਾਸਟ ਬਹੁਤ ਘੱਟ ਜਾਂਦੀ ਆ ਤੇ ਗਾਂਹ ਆਉਣ ਵਾਲੀ ਫਸਲ ਨੂੰ ਬਹੁਤ ਫਾਇਦਾ ਹੁੰਦਾ। ਧੰਨਵਾਦ ਜੀ।